ਇੱਕ ਵੱਡਾ ਪ੍ਰਤਾਪ ਤੇਰਾ ਸੁਣੀਦਾ, ਤਾਰ ਦਿਨਾ ਪਾਪੀਆਂ ਨੂੰ। ਵੱਡਾ ਪ੍ਰਤਾਪ ਤੇਰਾ ਸੁਣੀਦਾ, ਤਾਰ ਦਿਨਾ ਪਾਪੀਆਂ ਨੂੰ। ਵੱਡਾ ਪ੍ਰਤਾਪ ਤੇਰਾ ਸੁਣੀਦਾ, ਤਾਰ ਦਿਨਾ ਪਾਪੀਆਂ ਨੂੰ। ਇੱਕ ਵੱਡਾ ਪ੍ਰਤਾਪ ਤੇਰਾ ਸੁਣੀਦਾ, ਤਾਰ ਦਿਨਾ ਪਾਪੀਆਂ ਨੂੰ। ਸੰਗ ਸੰਤਾਂ ਦਾ ਕਦੇ ਵੀ ਨਾ ਛੱਡੀ ਪਿਆਰਿਆ ਓਏ, ਸੰਗ ਸੰਤਾਂ ਦਾ, ਸੰਗ ਸੰਤਾਂ ਦਾ ਕਦੇ ਵੀ ਨਾ ਤੂੰ ਛੱਡੀ ਪਿਆਰਿਆ, ਸੰਗ ਸੰਤਾਂ ਦਾ। ਸੰਗ ਸੰਤਾਂ ਦਾ ਕਦੇ ਵੀ ਨਾ ਛੱਡੀ ਪਿਆਰਿਆ, ਸੰਗ ਸੰਤਾਂ ਦਾ, ਸੰਗ ਸਾਧੂਆਂ ਦਾ ਕਦੇ ਵੀ ਨਾ ਛੱਡੀ ਪਿਆਰਿਆ, ਸੰਗ ਸਾਧੂਆਂ ਦਾ। ਤੇਰਾ ਹੋ ਜੂਗਾ ਬਕੁੰਠ ਵਿੱਚ ਵਾਸਾ, ਸੰਗ ਸਾਧੂਆਂ ਦਾ। ਤੇਰਾ ਹੋ ਜੂਗਾ ਵਿੱਚ ਵਾਸਾ, ਸੰਗ ਕਰਨਾ ਸਾਧੂਆਂ ਦਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਸਮਾਂ ਬੜਾ ਕੀਮਤੀ ਅਨਮੋਲ ਸਮਾਂ, ਇਹ ਬਿਨਾਂ ਭਾਗਾਂ ਤੋਂ ਨਹੀਂ ਮਿਲਦਾ ਹੈ। ਗੁਰੂ ਦੀ ਕਿਰਪਾ ਦੁਆਰਾ ਹੀ ਸਾਰੇ ਚੱਲ ਕੇ ਆਏ ਹੋ। ਉਹ ਪਿਛਲੇ ਪੁਰਬਲ ਜਨਮ ਦਾ ਬੀਜਿਆ ਹੈ ਬੀਜ, ਸਤਸੰਗ ਕਰਨ ਦਾ ਸਮਾਂ, ਸੇਵਾ ਕਰਨ ਦਾ ਸਮਾਂ, ਗੁਰੂ ਦੇ ਲੰਗਰਾਂ ਦੀਆਂ ਸੇਵਾਵਾਂ, ਗੁਰੂ ਦੀਆਂ ਇਮਾਰਤਾਂ ਦੀਆਂ ਸੇਵਾਵਾਂ, ਰਸਤਾਂ ਵਰਤਾਂ ਦੀਆਂ ਸੇਵਾਵਾਂ, ਦਸਵੰਧ ਕੱਢਣ ਦਾ ਜੋ ਸਮਾਂ ਬਣਿਆ ਹੈ, ਇਹ ਗੁਰੂ ਦੀ ਕਿਰਪਾ ਹੀ ਹੈ। ਪਾਤਸ਼ਾਹ ਨੇ ਕਿਰਪਾ ਕੀਤੀ, ਆਪ ਜੀ ਸਭ ਸੰਗਤਾਂ ਇੱਥੇ ਚੱਲ ਕੇ ਇੱਕ ਇੱਕ ਕਦਮ ਗੁਰੂ ਵੱਲ ਨੂੰ ਆ ਰਹੇ ਹੋ। ਚਰਨ ਚਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਮਨ ਦੀ ਭਾਵਨਾ, ਮਨ ਦੀ ਵਾਸਨਾ ਸਤਿਗੁਰੂ ਪੂਰੀਆਂ ਕਰਦਾ। ਜੋ ਵੀ ਚੱਲ ਕੇ ਜੋ ਜੋ ਪ੍ਰਾਣੀ ਆਉਂਦਾ ਇੱਥੇ ਧਰਤੀ ਤੇ ਨਮਸਕਾਰ ਕਰਨ ਝੋਲੀਆਂ ਭਰ ਕੇ ਜਾਂਦਾ ਹੈ। ਇਹ ਬਾਬੇ ਨਾਨਕ ਦਾ ਦਰ ਉੱਚਾ ਸੁੱਚਾ ਬੜਾ ਮਹਾਨ ਹੈ। ਸਾਧ ਸੰਗਤ ਜੀ, ਦਸਮ ਪਿਤਾ ਚਰਨ ਛੋਹ ਦੀ ਚਰਨ ਛੋਹ ਧਰਤੀ। ਗੁਰਮੁਖ ਪਿਆਰਿਓ, ਇਹ ਸਮਾਂ ਕਦੋਂ ਪਿੱਛੇ ਵੱਲ ਝਾਤ ਮਾਰ ਕੇ ਵੇਖੋ, ਸਾਡੇ ਜੋ ਹਾਣ ਦੇ ਆ ਨਾ, ਜੇ ਦੱਸਿਆ ਜਾਵੇ ਬੱਚੇ ਨੂੰ ਕਿੱਥੇ ਜੰਗਲ ਨੂੰ ਮੰਨਦੇ ਨਹੀਂ, ਪਰ ਬੜਾ ਕੁਝ ਦੇਖਿਆ ਸਾਡੇ ਵੱਡਿਆਂ ਨੇ ਵੀ। ਪਰ ਸਤਿਗੁਰੂ ਮਹਾਰਾਜ ਜੀ ਨੇ ਇਸ ਧਰਤੀ ਤੇ ਜੇ ਮੁਬਾਰਕ ਚਰਨ ਪਾਇਆ, ਦੁਨੀਆ ਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਗਿਆ ਝਾੜ ਸਾਹਿਬ ਦੀ ਧਰਤੀ ਮਾਣ ਦਿੱਤਾ ਪਾਤਸ਼ਾਹ ਨੇ ਇਸ ਨੂੰ। ਉਹ ਤੁਰੇ ਕੰਡਿਆਂ ਤੇ ਕੰਡਿਆਂ ਤੇ ਸੌ ਗਿਆ, ਉਹ ਕੰਡਿਆਂ ਨੂੰ ਮਾਣ ਦੇ ਗਏ। ਤੁਰੇ ਕੰਡਿਆਂ ਤੇ ਕੰਡਿਆਂ ਤੇ ਸੌ ਗਿਆ, ਕੰਡਿਆਂ ਨੂੰ ਮਾਣ ਦੇ ਗਏ। ਤੁਰੇ ਕੰਡਿਆਂ ਤੇ ਕੰਡਿਆਂ ਤੇ ਸੌ ਗਿਆ, ਕੰਡਿਆਂ ਨੂੰ ਮਾਣ ਦੇ ਗਏ। ਤੁਰੇ ਕੰਡਿਆਂ ਤੇ ਕੰਡਿਆਂ ਤੇ ਸੌ ਗਿਆ, ਕੰਡਿਆਂ ਨੂੰ ਮਾਣ ਦੇ ਗਏ।
ਕੰਡਿਆਂ ਨੂੰ ਮਾਰ ਦੇ ਗਏ, ਕੰਡਿਆਂ ਨੂੰ ਮਾਰ ਦੇ ਗਏ। ਵਿਛੋੜਾ ਸੁਣ ਦੁੱਖ ਵਿਣ ਡਿਠੇ ਮਰਿਓਨ, ਵਾਜ ਪਿਆਰੇ ਆਪਣੇ ਵਿਰਹੀ ਦਾ ਰੋਣ। ਦਸਮ ਪਿਤਾ ਗੁਰੂ ਪਾਤਸ਼ਾਹ ਮਹਾਰਾਜ ਨੇ ਗੜ੍ਹੀ ਚਮਕੌਰ ਤੋਂ ਛੱਡ ਕੇ ਪਟਿਆਲੀ ਜੰਡ ਨਾਲ ਚਰਨ ਛੁਆਏ। ਜੰਡ ਸਾਹਿਬ ਦਾ ਰਤਬਾ ਮਲਿਆਂ ਦੀ ਝਾੜੀ ਨਾਲ ਚਰਨ ਛੁਆਏ, ਝਾੜਾਂ ਨਾਲ ਚਰਨ ਛੁਆਏ, ਝਾੜ ਸਾਹਿਬ ਦੀ ਧਰਤੀ। ਸੋ ਗੁਰਮੁਖ ਪਿਆਰਿਓ, ਪੌਂਟਾ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਆਪਣੇ ਚਰਨ ਛਪਾਏ। ਅੱਜ ਪੌਂਟਾ ਸਾਹਿਬ ਦਾ ਦਰਜਾ ਹੈ। ਇਸ ਵਿਖੜੇ ਪਿੰਡ ਜੰਗਲ ਦੇ ਵਿੱਚੋਂ ਮਹਾਰਾਜ ਜਦੋਂ ਗੁਜ਼ਰੇ ਨਾ, ਇਹ ਬਲੋਲਪੁਰ ਦੀ ਧਰਤੀ, ਚੂੜਪੁਰ ਧਰਤੀ ਜੋ ਅੱਜ ਖੰਡਰ ਹੋਇਆ ਪਿਆ, ਉਸ ਧਰਤੀ ਤੋਂ ਵੱਖ ਹੋ ਕੇ ਜਿੱਥੇ ਆਪ ਬਿਰਾਜਮਾਨ ਹੋ ਸਾਰੇ, ਇਸ ਧਰਤੀ ਤੇ ਆਪਣੇ ਮੁਬਾਰਕ ਚਰਨ ਪਾ ਕੇ ਵਿਸ਼ਰਾਮ ਕਰਕੇ ਸਾਰਾ ਦਿਨ ਇਸ ਧਰਤੀ ਨੂੰ ਭਾਗ ਲਾਏ। ਤੇ ਸਮਾਂ ਬਣਿਆ, ਮਹਾਂਪੁਰਸ਼ਾਂ ਨੇ ਸੇਵਾ ਕੀਤੀ ਤੇ ਸੰਗਤਾਂ ਨੇ ਆਪਣਾ ਜੀਵਨ ਸਫਲ ਕਰਨ ਦਾ ਯਤਨ ਕੀਤਾ। ਇਸੇ ਤਰ੍ਹਾਂ ਬਾਬਾ ਅਜੀਤ ਸਿੰਘ ਜੀ, ਬਾਬਾ ਪਿਆਰਾ ਸਿੰਘ ਜੀ, ਹੋਰ ਗੁਰੂ ਪਿਆਰੇ, ਆਪ ਜੀ ਸਭ ਸੰਗਤਾਂ ਗੁਰਮੁਖ ਪਿਆਰੇ ਸੇਵਾ ਕਰ ਰਹੇ ਹੋ। ਮਹਾਂਪੁਰਸ਼ ਕਿਤੇ ਗਏ ਥੋੜਾ ਨੇ, ਇੱਥੇ ਹੀ ਨੇ, ਕਿਉਂਕਿ ਉਹਨਾਂ ਦੇ ਕੰਮ ਬੋਲਦੇ ਆ ਬਾਅਦ 'ਚ ਕਰੇ ਹੋਏ। ਸਰੀਰ ਕਰਕੇ ਭਾਵੇਂ ਚਲੇ ਜਾਂਦੇ ਆ ਮਹਾਂਪੁਰਖ, ਪਰ ਉਹਨਾਂ ਨੇ ਕੀਤੇ ਹੋਏ ਪਰਉਪਕਾਰ, ਕੀਤੇ ਹੋਏ ਕੰਮ ਦੁਨੀਆ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਸੋ ਸੰਗਿਓ, ਬੜੇ ਆਦਰ ਤੋਂ ਭਾਗ ਸਾਰੀਆਂ ਸੰਗਤਾਂ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ। ਸੰਤ ਬਾਬਾ ਭਗਤ ਸਿੰਘ ਢੱਕੀ ਸਾਹਿਬ ਖਾਸੀ ਕਲਾਂ, ਬੜੇ ਹੀ ਉਹਨਾਂ ਦਾ ਜੱਥਾ ਹਰ ਸਾਲ ਤਕਰੀਬਨ ਦੋ ਸਾਲ ਸ਼ਾਇਦ ਨਾ ਆਏ ਹੋਣ ਵਿੱਚ ਨੂੰ, ਨਹੀਂ ਤਕਰੀਬਨ ਲਗਭਗ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇਸ ਸਥਾਨ ਤੇ ਆ ਕੇ ਹਾਜ਼ਰੀ ਭਰਦੇ ਆ। ਬਹੁਤ ਵੀ ਆਉਂਦੇ ਨੇ ਗੰਗਾ ਸਾਹਿਬ ਹਰ ਸਾਲ, ਕਿਉਂਕਿ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ ਜੱਥਾ ਹੈ। ਇਹ ਗਿਆਨੀ ਬਾਬਾ ਜਰਨੈਲ ਸਿੰਘ ਜੀ ਕਹਿੰਦੇ ਤੇ ਕਹਿੰਦੇ ਭਾਈ ਕਾਰ ਸੇਵਾ ਵਾਲੇ ਜੱਥੇ ਨੂੰ ਬੁਲਾਓ। ਅਸੀਂ ਕਿਹਾ ਬਾਬਾ ਜੀ ਕਿਹੜੇ? ਕਹਿੰਦੇ ਜਿਹੜੇ ਚਿੱਟੇ ਕੱਪੜੇ ਵਾਲੇ ਆਉਂਦੇ ਹੁੰਦੇ ਆ ਇੱਧਰੋਂ ਢੱਕੀ ਸਾਹਿਬ ਵਾਲੇ। ਅਸੀਂ ਕਿਹਾ ਠੀਕ ਆ ਬਾਬਾ ਜੀ। ਬਾਬਾ ਭਗਤ ਸਿੰਘ ਹਾਂ ਜੀ ਹਾਂ। ਕਹਿੰਦੇ ਭਾਈ ਪਿਛਲੇ ਜਨਮਾਂ ਦੀਆਂ ਕਮਾਈਆਂ ਨੇ ਇਹ, ਕੋਈ ਚਿਮਟਿਆਂ ਨਾਲ ਕੀਰਤਨ ਕਰਦਾ, ਕੋਈ ਖੜਤਾਲਾਂ ਨਾਲ ਕਰਦਾ, ਕੋਈ ਟੋਕਰੀ ਢੋਂਦਾ। ਗੁਰੂ ਨਾਨਕ ਦੇ ਘਰ ਦੀਆਂ ਸੇਵਾਵਾਂ ਨੇ, ਅਲੱਗ-ਅਲੱਗ ਧੁਰ ਦਰਗਾਹ ਤੋਂ ਡਿਊਟੀਆਂ ਲੱਗੀਆਂ ਹੁੰਦੀਆਂ ਨੇ। ਸੰਸਾਰ ਦੇ ਵਿੱਚ ਦੁਨੀਆ ਨੂੰ ਇੱਕ ਰਸਤਾ ਵਿਖਾਉਣ ਲਈ, ਇੱਕ ਸੱਚ ਦਾ ਮਾਰਗ ਦੱਸਣ ਲਈ ਗੁਰੂ ਮਹਾਰਾਜ ਕਿਰਪਾ ਕਰਦਾ ਹੈ ਗੁਰੂ ਪਿਆਰਿਆਂ ਤੇ। ਜਥੇਦਾਰਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦੇ ਪ੍ਰਬੰਧਕਾਂ ਵੱਲੋਂ ਕਰਦੇ ਹਾਂ। ਸੰਗਤਾਂ ਦਾ ਵੀ ਧੰਨਵਾਦ। ਆਓ ਸਾਰੀਆਂ ਸੰਗਤਾਂ ਨਾਲ ਦੀ ਬਾਣੀ ਨਾਲ ਜੁੜੀਏ ਤੇ ਆਪਣਾ ਜੋ ਮੌਕਾ ਸਫਲਾ ਕਰੀਏ।
ਰਾਗ ਰਾਗ ਕਲੇ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ। ਸਗਲ ਸੁਖ ਪਰਵਾਰ ਕਰੀਆਂ ਗਾਵਣ ਗਾਵਣ ਆਈਆਂ। ਕਹੇ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹੇ ਮਨ ਲਾਲ ਤੂੰ ਮਨ ਮੇਰੇ ਭੂਖ ਕਾ ਵਿਸਤਾਰਨਾ। ਸਭਨਾ ਗਲਾ ਤੁਮ ਰਤ ਸੁਆਮੀ ਸੋ ਕੋ ਮਨੋ ਪਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰਦੇ। ਹਰ ਸਦਾ ਤੇਰੇ ਨਾਮ ਮਨ ਵਸਾਵੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ ਸਾਚਾ ਨਾਮ ਆਇਆ। ਆਦ ਸੁਖ ਮਨ ਆਏ ਵਸਿਆ ਜਣੇ ਕਾ ਕਾ ਗੁਰ ਬਜਾਈਆ। ਹੇ ਨਾਨਕ ਸੁਣੋ ਸੰਤੋ ਸ਼ਬਦ ਭਰੋਸੇ ਆਏ। ਸਾਚਾ ਨਾਮ ਧਿਆਇਆ ਨਾਦ ਵਾਜੇ। ਪੰਜ ਕਾਲ ਕੀਤੇ ਕਾਲ ਕੰਟਕ ਮਾਰਿਆ। ਨਾਨਕ ਤੈ ਸੁਖ ਹੋਆ ਜਿਤ ਕਰ ਅਨਹਦ ਵਾਜੇ। ਪਾਰ ਬ੍ਰਹਮ ਪਾਇਆ ਉਤਰੇ ਸਰਗਮ ਸੋਏ। ਅੰਤ ਸਾਜਨ ਪਏ ਸੱਚੇ ਪੂਰੇ ਵਰਤੇ ਜਾਣੀ। ਵਰਤ ਜਾਣੇ ਗੁਰ ਚਰਨ ਲਾਗੇ ਵਾਜੇ ਨਾਦ ਪੂਰੇ। ਤੇ ਸਰਬਤ ਜਾਏ ਗਾਇਆ ਕੇ ਸਗਲ ਜਾਗੋ। ਕਰਮੀ ਆਪੋ ਆਪਣੀ।
ਨਾਨਕ ਸੇਵਕ ਉਜਲੇ ਤਿੰਨੀ ਜੁੱਤੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।
ਜੀ ਸਤਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਈ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਹਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਗੁਰੂ ਕੀ ਅਰਦਾਸ ਨਾਨਕ ਸਾ ਹੋਈ ਸਹਾਈ। ਅਰਜਨ ਹਰਗੋਬਿੰਦ ਨੂੰ ਸਿਮਰਹੁ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਈ, ਸਭ ਥਾਈ ਹੋਏ ਜੀ ਸਹਾਈ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਜੀ ਸਹਾਈ, ਸਭ ਥਾਈ ਹੋਏ ਜੀ ਸਹਾਈ। ਦਸਾਂ ਹੀ ਪਾਤਸ਼ਾਹ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਪ੍ਰਤੱਖ ਦਰਸ਼ਨ ਦਾਰ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ, ਧਰਮੈ ਸੇਧ ਦਿੱਤੇ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨ੍ਹਾਂ ਪਿਆਰਿਆਂ ਸਿਆਣਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੈ ਸੇਧ ਦਿੱਤੀ, ਬੰਦ ਬੰਦ ਕਟਵਾਈ, ਪੁੱਠੀਆਂ ਖੱਲਾਂ ਲਹਾਈਆਂ, ਖੋਪਰੀਆਂ ਉਤਰਾਈਆਂ, ਤਨ ਰਹਿਣਾ ਚਲਾਏ ਗਏ, ਤੇਰੇ ਭਾਣੇ ਨੂੰ ਮੀਠਾ ਕਰਕੇ ਮੰਨਿਆ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਗੁਰਦੁਆਰਿਆਂ ਦੇ ਸੁਧਾਰ ਸ੍ਰੀ ਤਰਨ ਤਾਰਨ ਸਾਹਿਬ, ਸ੍ਰੀ ਨਨਕਾਣਾ ਸਾਹਿਬ, ਗੁਰੂ ਕਾ ਬਾਗ, ਸ੍ਰੀ ਪੰਜਾ ਸਾਹਿਬ, ਗੁਰਦੁਆਰਾ ਗੰਗਸਰ ਵਿਖੇ ਸਹਿ ਤੇ ਕੈ ਕਰ ਸਹਾਰ ਦੇ ਸ਼ਹੀਦ ਹੋ ਗਏ। ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗ ਫੌਜਾਂ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ। ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੈ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਛਿਤ ਰਹਿ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੇ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਬੋਲ ਬਾਲੇ ਬੋਲੋ ਸ੍ਰੀ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਮਤ ਕਾ ਰਾਖਾ ਅਕਾਲ ਪੁਰਖ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਕੇਸ ਦਾਨ, ਵਿਵੇਕ ਦਾਨ, ਸਾਹ ਦਾਨ, ਭੂਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਕਾਲ ਧਰਮ ਕਾ ਜੈਕਾਰ। ਸਿੱਖੀ ਸਦੇ ਕੇਸਾਂ ਸਵਾਸਾਂ ਸੰਗ ਨਿਭਾਉਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ ਹੀ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮ ਜਿਨ੍ਹਾਂ ਤੋਂ ਪਿਆਰੇ ਪੰਥ ਖਾਲਸਾ ਜੀ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ਿਓ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਝਾੜ ਸਾਹਿਬ ਵਿਖੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਆਪ ਜੀ ਨੇ ਕਿਰਪਾ ਕੀਤੀ, ਦ੍ਰਿਸ਼ਟੀ ਕੀਤੀ, ਰਹਿਮਤ ਕੀਤੀ ਹੈ। ਜਨਮ ਮਰਨ ਦੋਹੂ ਮੈਂ ਜਾਹੀ, ਜਨ ਪਰ ਉਪਕਾਰੀ ਆਏ, ਐਸੇ ਦੀਨ ਦਿਆਲੂ ਮਹਾਪੁਰਖ ਸੰਤ ਬਾਬਾ ਪਿਆਰਾ ਸਿੰਘ ਜੀ, ਸੰਤ ਬਾਬਾ ਅਜੀਤ ਸਿੰਘ ਜੀ, ਉਹਨਾਂ ਦੀ ਸਾਲਾਨਾ ਬਰਸੀ ਮਨਾਉਂਦੇ ਹੋਏ ਕਈ ਰੋਜ਼ ਤੋਂ ਆਪ ਜੀ ਦੀ ਇਲਾਹੀ ਬਾਣੀ ਦੇ ਜਪ ਜਗ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਚੱਲੀ ਹੈ। ਪਾਤਸ਼ਾਹ ਜੀ ਅੱਜ ਅੰਮ੍ਰਿਤ ਵੇਲੇ ਭੋਗ ਪਾਏ ਨੇ ਪਾਤਸ਼ਾਹ, ਭੋਗਾਂ ਤੋਂ ਉਪਰੰਤ ਖੁੱਲੇ ਦਰਸ਼ਨ ਦਿਦਾਰੇ ਦਿੱਤੇ ਨੇ ਪਾਤਸ਼ਾਹ ਜੀ। ਉਹ ਖੁੱਲੇ ਦੀਵਾਨਾਂ 'ਚ ਪਾਤਸ਼ਾਹ ਆਪ ਜੀ ਦੇ ਰਾਗੀ ਢਾਡੀ ਕਵੀਸ਼ਰ ਪਾਤਸ਼ਾਹ ਕਥਾ ਵਾਚਕਾਂ ਨੇ, ਸੰਤ ਮਹਾਂਪੁਰਖਾਂ ਨੇ ਆਪ ਜੀ ਦੀ ਦੱਸੀ ਹੋਈ ਬਾਣੀ ਅਨੁਸਾਰ ਪਾਤਸ਼ਾਹ, ਦੱਸੀ ਹੋਈ ਮੁੱਧ ਬੁੱਧ ਅਨੁਸਾਰ ਪਾਤਸ਼ਾਹ ਜੀ ਉਹ ਆਪ ਜੀ ਦੇ ਗੁਣ ਗਾਇਨ ਕੀਤੇ ਨੇ। ਗੁਣ ਗਾਇਨ ਕਰਦੇ ਸਮੇਂ, ਬਾਣੀ ਪੜ੍ਹਦੇ ਸਮੇਂ, ਬਾਣੀ ਸਰਵਣ ਕਰਦੇ ਸਮੇਂ ਅਨੇਕਾਂ ਤਰ੍ਹਾਂ ਦੀਆਂ ਤਰੁੱਟੀਆਂ ਰਹਿ ਜਾਂਦੀਆਂ। ਆ ਬਖਸ਼ਣ ਯੋਗ ਉਹ ਬਖਸ਼ ਲੈਣਾ, ਅੱਗੋਂ ਵਾਸਤੇ ਸੁਮੱਤ ਬਖਸ਼ਣੀ, ਕੀਰਤਨ ਕਰਨ ਦਾ ਬਹੁਤੇ ਉੱਦਮ ਬਖਸ਼ਣਾ, ਗੁਰਬਾਣੀ ਪੜ੍ਹਨ ਸੁਣਨ ਦਾ ਬਹੁਤੇ ਉੱਦਮ ਬਖਸ਼ਣਾ, ਆਪ ਵਿੱਚ ਵਰਤ ਕੇ ਬਾਣੀ ਸ਼ੁੱਧ ਤੇ ਪੜ੍ਹ ਪੜ੍ਹਨ ਦਾ ਬਹੁਤੇ ਉੱਦਮ ਬਖਸ਼ਣਾ, ਲਗਾ ਮਾਤਰਾ ਦੀ ਸੋਝੀ ਬਖਸ਼ਣੀ। ਨਾ ਵਿਸਰੀ ਨਾ ਵਿਸਾਰੀ, ਨਾ ਭੁੱਲੀ ਨਾ ਭੁਲਾਈ, ਆਪਣਾ ਨਾਮ ਜਪਾਈ। ਇਹਨਾਂ ਖੁੱਲੇ ਦਿਨਾਂ ਅੰਦਰ ਪਾਤਸ਼ਾਹ ਦੀ ਇਲਾਕੇ ਦੀਆਂ ਸੰਗਤਾਂ ਵੱਲੋਂ, ਨਗਰਾਂ ਦੀਆਂ ਇਲਾਕਾ ਸੰਗਤਾਂ ਵੱਲੋਂ ਪਾਤਸ਼ਾਹ ਜੀ ਆਪ ਜੀ ਨੂੰ ਤਿਲ ਫੁੱਲ, ਦੁੱਧ ਆਦਿਕ ਵਸਤਾਂ ਲੰਗਰਾਂ ਵਾਸਤੇ ਵਸਤਾਂ ਪਾਤਸ਼ਾਹ ਭੇਟਾ ਕੀਤੀਆਂ ਨੇ। ਸਮੂਹ ਦੀਆਂ ਸਾਧ ਸੰਗਤ ਦੀਆਂ ਵਸਤਾਂ ਹਾਜ਼ਰ ਪ੍ਰਵਾਨ ਕਰਨੀਆਂ। ਸਮੂਹ ਹੀ ਸੇਵਾਦਾਰਾਂ ਨੇ, ਸਮੂਹ ਹੀ ਇਲਾਕੇ ਦੀ ਸੰਗਤ ਨੇ ਪਾਤਸ਼ਾਹ ਖੁੱਲੇ ਦਿਨਾਂ ਅੰਦਰ ਸੇਵਾ ਕੀਤੀ ਹੈ। ਸੇਵਾ ਕੀਤੀ ਥਾਏ ਪਾਉਣੀ, ਅੱਗੋਂ ਵਾਸਤੇ ਸੁਮੱਤ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ, ਦਰੋਂ ਘਰੋਂ ਨਾਮ ਦਾਨ ਇਸ਼ਨਾਨ ਦੀ ਦਾਤ ਬਖਸ਼ਣੀ, ਗੁਰਸਿੱਖੀ ਦੀ ਦਾਤ ਬਖਸ਼ਣੀ। ਅਸੀਂ ਤੇਰਿਆਂ ਤੇਰਿਆਂ ਦੀ ਤੈਨੂੰ ਔਲਾਦ ਜਿਵੇਂ ਆਪਦੇ ਬਣਦੇ ਆਪਦੇ ਬਣਾ ਕੇ ਰੱਖਣਾ ਦਿੱਤੀਆਂ ਦਾਤਾਂ ਚੋਂ। ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਭੋਗ ਲਾਓ, ਸੀਤ ਪ੍ਰਸਾਦ ਬਣਾਓ, ਸੀਤ ਪ੍ਰਸਾਦ ਬਣਿਆ ਤੇਰੀ ਸਾਧ ਸੰਗਤ ਦੀ ਰਸਨੀ ਲਾਇਕ।
ਦੂਰੋਂ ਨੇੜਿਓਂ ਚੱਲ ਕੇ ਸੰਗਤ ਨੇ ਆਪਦੇ ਦਰ ਤੇ ਸਜਦਾ ਕੀਤਾ। ਸਮੂਹ ਦੀਆਂ ਦਰ ਭੇਟਾਵਾਂ ਹਾਜ਼ਰ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਲਾਉਣੇ, ਦਰੋਂ ਘਰੋਂ ਖੁਸ਼ੀਆਂ ਦੇ ਖਜ਼ਾਨੇ ਬਖਸ਼ਣੇ, ਨਗਰ ਖੇੜੇ ਸੁੱਖ ਮਾਲ ਤੇ ਸੁੱਖ ਜੀ ਜਾਂ ਤੇ ਸੁੱਖ ਵਰਤਾਉਣੀ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਏਕਤਾ ਇਤਫਾਕ, ਬੱਚੇ ਬੱਚਿਆਂ ਤੇ ਮਿਹਰ ਭਰਿਆ ਸਿਰ ਤੇ ਰੱਖਣਾ, ਮਾਤਾ ਪਿਤਾ ਦੇ ਲਾਇਕ ਸੁਪੁੱਤਰ ਸੁਪੁੱਤਰੀ ਬਣਾਉਣਾ, ਵਿਦਿਆ ਦੀ ਦਾਤ ਬਖਸ਼ਣੀ, ਬਾਣੀ ਵਾਲੇ ਨਾਲ ਪਿਆਰ ਬਖਸ਼ਣਾ, ਚੜ੍ਹਦੀ ਕਲਾ ਬਖਸ਼ਣੀ। ਕਰੋ ਕਿਰਪਾ, ਇਲਾਹੀ ਹੁਕਮ ਬਖਸ਼ ਕਰਕੇ ਸੰਗਤਾਂ ਨੂੰ ਨਦਰੀ ਨਦਰ ਨਿਹਾਲ ਕਰੋ। ਹੁਕਮਨਾਮੇ ਚੱਲਣ ਤੇ ਆਗਿਆ ਬਖਸ਼ੋ। ਮਾਈ ਭਾਈ ਪੜ੍ਹਦੇ ਸੁਣਦੇ ਗਾਉਂਦੇ ਸਿਰਫ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੀ ਭਾਣੇ। ਵਾਹਿਗੁਰੂ ਜੀ ਕਾ ਖਾਲਸਾ। ਦੋਹਰਾ ਗਿਆ ਭਏ ਅਕਾਲ ਕੇ ਤਵੈ, ਸਭ ਸਿੱਖਨ ਕੋ ਹੁਕਮ ਹੈ ਗੁਰੂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਵੋ ਚਾਹੈ ਖੋਜ, ਰਾਜ ਕਰੇਗਾ ਖਾਲਸਾ ਆਕੀ। ਮਾਰ ਹੋਏ ਸਭ ਮਿਲेंगे ਬਚੇ, ਉੱਠ ਗਈ ਸਭਾ ਮਲੇਸ਼ ਕੀ। ਕਰ ਕੂੜਾ ਪੈ ਡੰਕਾ ਵਾਜੇ ਫਤਿਹ ਕਾ ਨੇਕ ਲੰਕ ਅਵ। ਨਾਨਕ ਗੁਰੂ ਗੋਬਿੰਦ ਸਿੰਘ ਪੂਰਨ ਗੁਰ ਅਵ। ਜਗਮਗ ਜੋਤ ਵਰਾਜ ਰਹੀ ਸ੍ਰੀ ਅਵਚਲ ਨਗਰ। ਖੰਡਾ ਜਾ ਕੇ ਹੱਥ ਮੈਂ ਕਲਗੀ, ਸੋ ਹਮਾਰੀ ਰੱਛਿਆ ਕਰੇ ਗੁਰੂ ਕਲਗੀ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ, ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰਿਓ, ਜੋ ਸ਼ਰਧਾ ਕਰ ਸੇਵ ਦੇ ਗੁਰ ਪਾਰਿਓ। ਬਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਮੇਰੇ ਦਰਸ਼ਨ ਦੀਜੈ ਖੋਲ ਕੇ ਵਾਰ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਏ ਸਰਬ ਕਲਿਆਣ। ਰਹਾਉ। ਜਿਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਸਿਰਫ ਪੰਜ ਮਿੰਟ ਰੁਕ ਜਾਓ, ਸਤਿਗੁਰਾਂ ਦੇ ਪਾਵਨ ਸਰੂਪ ਆਪਣੇ ਨਿੱਜੀ ਸਥਾਨ ਤੇ ਜਾਣਗੇ, ਸਮਾਪਤੀ ਹੋ ਗਈ ਆ। ਹੁਣ ਬੇਨਤੀ ਕਰਾਂ ਮੈਂ ਸਿੰਘਾਂ ਨੂੰ, ਭਾਈ ਬਲਵਿੰਦਰ ਸਿੰਘ ਆ ਜਾਓ ਭਾਈ, ਸਰੋਪੇ ਦੇਣੇ ਮਹਾਂਪੁਰਖਾਂ ਨੂੰ ਨੇੜੇ ਹੋ ਜਾਓ। ਢੱਕੀ ਵਾਲੇ ਮਹਾਂਪੁਰਸ਼ਾਂ ਸਾਰੇ ਜਥੇ ਨੂੰ ਬੇਨਤੀ ਆ ਕਿ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰਨ। ਸੰਤ ਬਾਬਾ ਭਗਤ ਸਿੰਘ ਢੱਕੀ ਸਾਹਿਬ ਖਾਸੀ ਕਲਾਂ, ਬਾਬਾ ਜੀ ਮੇਰੇ ਨਾਲ ਹੋ ਜਾਓ। ਸਰੋਪਾ ਪ੍ਰਵਾਨ ਸਾਰੇ ਜਥੇ ਨੂੰ ਬੇਨਤੀ ਢੱਕੀ ਸਾਹਿਬ ਵਾਲਿਆਂ ਨੂੰ। ਬੋਲੇ ਸੋ ਨਿਹਾਲ। ਚੱਕ ਕੇ ਪਾ ਲਓ ਸਰੋਪੇ। ਬਲਵਿੰਦਰ ਸਾਹਿਬ ਜੀ ਨੇੜੇ। ਬੋਲੇ ਸੋ ਨਿਹਾਲ। ਸਾਊਂਡ ਵਾਲੇ ਵੀਰ ਨੂੰ ਬੇਨਤੀ ਆ, ਟੂਰ ਵਾਲੇ ਵੀਰ ਜੀ ਅੱਜ ਸਰੋਪਾ ਲਓ ਜੀ ਆਪਣਾ ਸਾਊਂਡ ਵਾਲਾ। ਜਿਹਨੂੰ ਲਾਈਵ ਦਿਖਾ ਰਹੇ ਉਹਨਾਂ ਨੂੰ ਬੇਨਤੀ ਆ, ਵੀਰ ਜੀ ਤੁਸੀਂ ਵੀ ਸਰੋਪਾ ਲਓ ਆਪਣਾ। ਗੁਰਦੇਵ ਸਿੰਘ ਜੀ ਸਰੋਪੇ ਲਓ ਜੀ ਫਟਾਫਟ। ਸੁੱਖਾ ਸਿੰਘ ਬਸ ਫਤਿਹ।
ਮਾਛੀਵਾੜੇ ਤੋਂ ਆਇਆ ਸਰਬਜੀਤ ਸਿੰਘ ਕਾਰ ਸੇਵਾ ਬਾਬੇ ਤੋਂ ਬੇਨਤੀ ਹੈ, ਬਾਬੇ ਸਰੋਪਾ ਲਓ ਆਪਣਾ। ਗਿਆਨੀ ਬਾਬਾ ਜਰਨੈਲ ਸਿੰਘ ਦੇ ਡੇਰੇ ਤੋਂ ਆਏ ਹੋ ਤੁਸੀਂ, ਸਰੋਪਾ ਲਓ ਜ਼ਰੂਰ। ਮਾਛੀਵਾੜਾ ਸਾਹਿਬ ਗੁਰਦੁਆਰਾ ਗਨੀ ਖਾਨਾ। ਆ ਵੀਰ ਜੀ ਕੁਲਦੀਪ ਸਿੰਘ, ਆ ਸਰੋਪਾ ਤੋਂ ਸਾਹਮਣੇ ਲਾਏ ਵਾਲੇ ਆ ਸਰੋਪਾ ਦੇ ਗੁਰਦੇਵ ਸਿੰਘ ਜੀ, ਆ ਝਾੜ ਸਾਹਿਬ ਤੋਂ ਸਿੰਘ ਆਪਣੇ ਸੇਵਾਦਾਰ, ਇਹਨਾਂ ਨੂੰ ਵੀ ਦੇਣਾ। ਆ ਲਾਲੀ ਖੜੇ ਨੇ ਸਿੰਘ ਤੇਰੇ ਕੋਲੇ, ਆਹ ਨੇ ਖੜੇ ਸਿੰਘ ਯਾਰ ਪਿੱਛੇ, ਇਹਨਾਂ ਸਰੋਪਾ ਲਓ। ਚਲੋ ਠੀਕ ਆ ਜੀ, ਧੰਨਵਾਦ, ਫਤਿਹ। ਸੋ ਬੇਨਤੀ ਹੈ ਸੰਗਤਾਂ ਨੂੰ, ਦੇਗ ਵਰਤਾਓ ਸਿੰਘੋ, ਵੱਧ ਤੋਂ ਵੱਧ ਸੇਵਾਦਾਰ ਲੱਗੋ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕੇ ਪ੍ਰਸ਼ਾਦ ਲੈ ਕੇ ਜਿਹੜੇ ਸਾਹ ਸੇ ਸਿਰਫ ਦੋ ਮਿੰਟ ਲੱਗਣੇ ਆ, ਵੱਧ ਸਮਾਂ ਨਹੀਂ ਲੈਂਦੇ। ਸਤਿਗੁਰਾਂ ਦੇ ਪਾਵਨ ਸਰੂਪ ਨਿੱਜੀ ਸਥਾਨ ਤੇ ਜਾਣਗੇ, ਦੇਗ ਵਰਤ ਰਹੀ ਹੈ, ਉਹ ਉਪਰੰਤ ਸਤਿਗੁਰੂ ਦੇ ਸਰੂਪ ਜਾਣਗੇ। ਸੋ ਬੇਨਤੀ ਹੈ ਸੰਗਤਾਂ ਨੂੰ, ਕਿਉਂਕਿ ਆਪ ਜੀ ਹਰ ਸਾਲ ਇਸ ਸਥਾਨ ਤੇ ਆ ਕੇ ਨਮਸਕਾਰਾਂ ਕਰਦੇ ਹੋ, ਵੱਡੇ ਭਾਗ ਨੇ। ਸੋ ਗੁਰਮੁਖ ਪਿਆਰਿਓ, ਸਮਾਂ ਕਿਸੇ ਨਾਲ ਲਿਹਾਜ਼ ਨਹੀਂ ਕਰਦਾ। ਵੇਖਦੇ ਆ ਇਹ ਸੰਸਾਰ ਹੈ, ਕਿਤੇ ਚੱਲ ਗਏ ਵੇਖਦੇ ਵੇਖਦੇ। ਪਿਛਲੇ ਸਾਲ ਜੋ ਸਾਥੀ ਹੋ ਸਕਦਾ ਆਏ ਹੋਣ, ਐਤਕੀ ਦੁਨੀਆ ਤੋਂ ਤੁਰ ਕੇ ਨਾ ਆਏ ਹੋਣ। ਇੱਥੇ ਕੋਈ ਦੁਨੀਆਦਾਰੀ ਦਾ ਪਤਾ ਨਹੀਂ ਹੈ ਕਿੰਨਾ ਸਮਾਂ ਹੈ, ਕਿਸੇ ਕਿੰਨੇ ਸਵਾਸ ਨੇ। ਗੁਰੂ ਕਿਰਪਾ ਕਰੇ, ਆਉਂਦੇ ਸਾਲ ਵੀ ਰਹਿਮਤ ਕਰੇ, ਦਰਸ਼ਨ ਦਿਦਾਰੇ ਬਖਸ਼ੇ, ਵੱਧ ਤੋਂ ਵੱਧ ਜੀਵਨ ਬਖਸ਼ੇ ਗੁਰੂ ਮਹਾਰਾਜ ਸਾਰਿਆਂ ਨੂੰ, ਪਰਿਵਾਰਾਂ ਸੁੱਖ ਸ਼ਾਂਤੀ ਵਰਤੇ। ਸੋ ਸਤਸੰਗੀਓ, ਸਾਰੀਆਂ ਸੰਗਤਾਂ ਦਾ ਧੰਨਵਾਦ। ਬਾਬਾ ਸੁਖਦੇਵ ਸਿੰਘ ਜੀ, ਬਾਬਾ ਹਰਦੇਵ ਸਿੰਘ ਜੀ, ਭਾਈ ਸੋਨੂ ਵੱਲੋਂ ਜੋ ਬਾਹਰੋਂ ਸੰਗਤਾਂ ਆਈਆਂ, ਨਗਰਾਂ ਦੀਆਂ ਸੰਗਤਾਂ, ਕਾਰ ਸੇਵਾ ਵਾਲੇ ਮਹਾਂਪੁਰਖਾਂ ਵੱਲੋਂ ਸਾਰਿਆਂ ਦੇ ਧੰਨਵਾਦ ਕਰਦੇ ਆ। ਸਮੂਹ ਜਥੇਬੰਦੀ ਵੱਲੋਂ ਜਿੱਥੇ ਸੇਵਾ ਨਿਭਾ ਰਹੇ ਹਨ ਸਟੇਜ ਦੀ, ਉਹਨਾਂ ਵੱਲੋਂ ਵੀ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ। ਸੇਵਾ ਕਰਦੇ ਆ, ਬੋਲਦਿਆਂ ਕੋਲੋਂ ਕੋਈ ਇੱਕ ਨਹੀਂ ਅਨੇਕਾਂ ਗਲਤੀਆਂ ਹੋਈਆਂ ਅਣਜਾਣੇ ਆਪਣੇ ਵਿੱਚ ਗੁਰਮੁਖ ਪਿਆਰਿਓ, ਸੰਗਤ ਬਖਸ਼ਣ ਯੋਗ ਹੈ, ਕਿਉਂਕਿ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ, ਗੁਰੂ ਬਖਸ਼ਣ ਯੋਗ ਹੈ, ਸੰਗਤ ਬਖਸ਼ਣ ਯੋਗ ਹੈ। ਤੇ ਰਹਿਮਤ ਕਰਨੀ ਸੰਗਤ ਨੇ ਤੇ ਸੱਚੇ ਪਾਤਸ਼ਾਹ ਸਭ ਦੇ ਕਾਰਜ ਸਫਲੇ ਕਰੇ। ਜਿਨ੍ਹਾਂ ਨੇ ਵੀ ਗੁਰੂ ਪਿਆਰੇ ਨੇ ਇੱਥੇ ਆ ਕੇ ਇਸ ਮਹਾਨ ਸਮਾਗਮ ਦੇ ਵਿੱਚ, ਇਸ ਸੇਵਾ ਦੇ ਕੁੰਭ ਵਿੱਚ ਆਪਣਾ ਯੋਗਦਾਨ ਪਾਇਆ, ਬਾਣੀ ਸੁਣ ਕੇ, ਪੜ੍ਹ ਕੇ, ਲੰਗਰਾਂ ਦੀਆਂ ਸੇਵਾਵਾਂ, ਬਰਤਨਾਂ ਦੀਆਂ ਸੇਵਾਵਾਂ, ਪੰਡਾਲ ਵਿੱਚ ਸੇਵਾਵਾਂ, ਸਾਊਂਡ ਦੀ ਸੇਵਾ, ਲੜੀ ਦੇ ਵਿੱਚ ਸੇਵਾ, ਟੂਰ ਸਾਊਂਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਹਰ ਸਾਲ ਸੇਵਾ ਨਿਭਾਉਂਦੇ ਆ। ਲਾਈਵ ਵਾਲੇ ਵੀਰਾਂ ਦਾ ਵੀ ਧੰਨਵਾਦ ਤੇ ਵਿਸ਼ੇਸ਼ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਛਤਰ ਛਾਇਆ ਹੇਠ ਹਰ ਸਾਲ ਇਹ ਸਮਾਗਮ ਚੱਲਦਾ। ਸਤਿਗੁਰੂ ਚੜ੍ਹਦੀ ਕਲਾ ਕਰੇ। ਤੇ ਹੁਣ ਸਮਾਪਤੀ ਦਾ ਜੈਕਾਰਾ ਛੱਡਣਾ ਸਾਰੀਆਂ ਸੰਗਤਾਂ ਨੇ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਉੱਚੀ ਆਵਾਜ਼ ਵਿੱਚ ਸਾਰੀਆਂ ਸੰਗਤਾਂ ਨੇ ਜੈਕਾਰਾ ਛੱਡਣਾ ਭਾਈ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਬਾਬਾ ਜੀ।